ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਜੀ ਪਿੰਡ ਉਭਾਵਾਲ, ਜਿਲਾ ਸੰਗਰੂਰ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਅੱਜ ਅਸੀਂ ਜਿਨ੍ਹਾਂ ਦੇ ਬੋਰ 'ਚ ਕੈਮਰਾ ਮਾਰਨ ਆਏ ਆਂਗੇ, ਉਹ ਸਾਡੇ ਸਰ ਨੇਗੇ ਤੇ ਅਸੀਂ ਉਹਨਾਂ ਕੋਲੇ ਪੜ੍ਹੇ ਆਂਗੇ 2-3 ਸਾਲ ਤੇ ਪਲੱਸ 2 ਮੈਂ ਉਹਨਾਂ ਨਾਲ ਵੀ ਰਹਿ ਕੇ ਕੰਪਲੀਟ ਕੀਤੀ ਹੈਗੀ। ਜੋ ਤੁਸੀਂ ਆਹ ਦੇਖ ਰਹੇ ਹੋਗੇ ਆਹ ਵਾਲੇ, ਇਹ ਸਾਡੇ ਸਰ ਨੇ ਜੀ, ਜਰਨੈਲ ਸਰ ਉਭਾਵਾਲ ਤੋਂ। ਇਹ ਸਾਨੂੰ ਸ਼ੇਰੋਂ ਪੜ੍ਹਾਉਂਦੇ ਹੁੰਦੇ ਸੀਗੇ ਜੀ। ਤੇ ਅੱਜ ਇਹਨਾਂ ਦੇ ਬੋਰ ਵਿੱਚ ਅਸੀਂ ਕੈਮਰਾ ਮਾਰਨ ਆਏ। ਆਪਣੀ ਟੀਮ ਤਿਆਰ ਆ, ਆਪਣੇ ਮਿਸਤਰੀ ਜੀ ਬੈਠੇ ਨੇਗੇ ਤੇ ਇੱਧਰ ਆਪਣਾ ਛੋਟਾ ਭਰਾ ਤਾਰ ਲਾਹੁਣ ਲੱਗ ਰਿਹਾ ਹੈਗਾ ਤੇ ਇੱਧਰ ਆਪਣਾ ਕੈਮਰਾਮੈਨ ਜੀ ਤਾਰ ਇਕੱਠੀ ਕਰਨ ਲੱਗ ਰਹੇ ਨੇਗੇ। ਸੋ ਆਹ ਬੋਰ ਦੇ ਵਿੱਚ ਅਸੀਂ ਕੈਮਰਾ ਮਾਰਨ ਆਏ ਜੀ। ਭੜੋਲੀਆਂ ਵਾਲਾ ਬੋਰ ਆ ਜੀ ਇਹ ਸਾਰਾ। ਇਹਨਾਂ ਨੇ ਮੋਟਰ ਮੂਟਰ ਕਢਾਤੀ ਸੀਗੀ ਸਾਡੇ ਆਉਣ ਤੋਂ। ਆਹ ਪਈ ਹੈਗੀ ਤਾਰ ਤੂਰ, ਆਹ ਪਲਾਸਟਿਕ ਦੀ ਡਿਲੀਵਰੀ ਆ। ਇਹ ਬੋਰ ਜੀ ਰੇਤਾ ਬਹੁਤ ਮਾਰਦਾ ਸੀਗਾ, ਜਿਵੇਂ ਆਹ ਤੁਹਾਨੂੰ ਦਿਖਾ ਦਿੰਦੇ ਇੱਧਰ। ਆਹ ਪਿਆ ਜੀ ਰੇਤਾ, ਇਹ ਰੇਤਾ ਮਾਰਦਾ ਸੀਗਾ ਬਹੁਤ ਜ਼ਿਆਦਾ। ਆਹ ਖਾਲ ਖੂਲ ਸਾਰੇ ਭਰੇ ਪਏ ਨੇ ਇੱਧਰ, ਤੁਸੀਂ ਦੇਖੋ। ਇਹ ਰੇਤਾ ਬਹੁਤ ਮਾਰਦਾ ਸੀ, ਤਾਂ ਕਰਕੇ ਇਹਦੇ ਵਿੱਚ ਅਸੀਂ ਕੈਮਰਾ ਮਾਰ ਕੇ ਦੇਖਾਂਗੇ ਵੀ ਇਹਦੀ ਕੀ ਪ੍ਰੋਬਲਮ ਆਈ ਆ। ਲਓ ਜੀ, ਇੱਧਰ ਆਪਣਾ ਕੈਮਰਾ ਨਹੀਂ ਭਰਾ ਨੇ ਛੱਡਤਾ ਵਿੱਚ। ਆਜੋ ਤੁਹਾਨੂੰ LCD ਵਿੱਚ ਜਾ ਕੇ ਚੈੱਕ ਕਰਵਾਉਣੇ ਹੈਗੇ ਜੀ ਅੰਦਰਲਾ ਵਿਊ।
ਤੋਰੀ ਚੱਲ, ਪਾਣੀ ਧੁੰਦ ਹਲੇ ਤਾਂ ਠੰਡ ਜੀ ਕਰਕੇ।
ਆਹ ਵਾਲੀ ਗੜਬੜ ਹੋ ਕੇ
ਸੱਲ ਚ ਹੀ ਹੋ ਗਈ ਉਹਨਾਂ ਸੀਡੇ ਹੋਊਗਾ ਮੇਰੇ ਹਿਸਾਬ ਨਾਲ ਤਾਂ। ਬਾਕੀ ਕਈ ਵਾਰ ਦੇਖ ਲੈਂਦੇ ਇਹਨੂੰ, ਨਹੀਂ ਫਿਰ ਉਹ ਹਿਸਾਬ ਨਾਲ ਹੀ ਦੇਖਾਂਗੇ ਇਹਨੂੰ ਕੰਮ ਕਰਕੇ ਆਪਾਂ।
ਇੱਥੇ ਦੱਸ ਰਿਹਾ ਵੀ ਕਿੰਨੇ ਫੁੱਟ ਤੇ ਪਹੁੰਚ ਗਿਆ ਹੈ ਨਾ ਜੀ?
ਹਾਂ ਜੀ ਹਾਂ।
ਹਾਂਜੀ ਹਾਂਜੀ।
ਕਿੰਨਾ ਹੋ ਗਿਆ ਉਹ ਦੇਖੀ ਮਾੜਾ ਜਿਹਾ।
ਹੈਂ, 148 ਹੈ ਜੀ।
ਪਹਿਲਾਂ ਤਾਰੀ ਲਾ ਲੈ, ਤਾਂ ਜਾ ਕੇ ਛੱਡੀ ਮਾੜਾ ਜਿਹਾ।
ਛੱਡੀ ਨਾ ਇਹ,
ਤਾਹਾਂ ਚੱਕ ਕੇ ਛੱਡੀ ਬਈ,
ਛੱਡ ਛੱਡ ਛੱਡ, ਜਾਣਦੇ ਜਾਣਦੇ ਹਲੇ
ਛੱਡ ਦੇ, ਚੱਲ ਜਾਂਦੇ।
ਤਾਂ ਜਾ ਕੇ ਸਾਡਾ ਮਾੜਾ ਜਿਹਾ।
ਤਾਹਾਂ ਚੱਕ ਕੇ।
ਉਹ ਬਸ ਤਾਰ ਖੜਾ ਲਾ ਯਾਰ,
ਬਸ ਠੀਕ ਹੈ, ਬਸ ਠੀਕ ਹੈ, ਜਾਣ ਦੇ ਚੱਲ,
ਛੱਡ ਹਣੀ।
ਆ ਜਾਓ ਜੀ। ਆਹ ਦੇਖੋ, ਪਾਣੀ 'ਚ ਵਗ ਗਿਆ ਨਾ।
ਹੌਲੀ ਚੱਲੀ ਬਸ। ਹਾਂ,
ਹਾਂਜੀ ਹਾਂਜੀ,
ਆਹ ਦੇਖੋ, ਹੁਣ ਪਾਣੀ
ਪਾਣੀ ਚ ਵਗ ਗਿਆ।
ਆ ਪਾਣੀ ਚਾਹੀਏ।
'ਚ ਚਲਿਆ ਗਿਆ ਜੀ। ਆਹ ਜਿਹੜੇ ਦਾਣੇ ਜਿਹੇ ਨੇ, ਇਹ ਪਾਣੀ ਦੇ ਨੇ ਬਰੇਤੀ ਦੇ।
148 ਤੇ ਪਾਣੀ ਹੈ।
148 ਤੇ।
148 ਤੇ ਪਾਣੀ ਹੈ ਜੀ ਵਾਟਰ ਲੈਵਲ।
ਆਹ ਦੇਖੋ, ਆਹ ਪਾਣੀ 'ਚ ਹੈ ਕੈਮਰਾ ਹੁਣ। ਆਹ ਵਰਕ ਜੇ ਹੋਣਗੇ ਨਾ ਤਾਂ ਜਿਹੜੇ ਵਿੱਚ ਹੋਣੇ ਜੀ ਬਰੇਤੀ ਦੇ।
ਹਾਂ ਜੀ ਹਾਂ, ਇਹ ਤਾਂ ਉੱਪਰ ਵਾਲੇ ਬੋਰ ਨਹੀਂ ਹੋਇਆ, ਪੂਰਾ ਸਾਫ਼ ਨਹੀਂ ਹੋਇਆ, ਉਹਦੇ ਕਰਕੇ ਰਹਿੰਦੇ ਨੇਗੇ।
300 ਗ੍ਰਾਮ ਪਵਾ ਦਿੱਤੀ ਫੈਕਟਰੀ।
200 ਹੀ ਪਾਉਣੀ ਦੀ ਤਾਂ ਹੀ ਉਹਦੇ ਕਰਕੇ ਜ਼ਿਆਦੇ ਆ।
ਅੱਛਾ,
200 ਗ੍ਰਾਮ ਲੈ ਦੀ ਕਿ 250 ਗ੍ਰਾਮ?
ਹੁਣ ਬੰਦ ਨੂੰ ਪਤੀ ਹੋਵੇ।
ਫਟਕੜੀ।
ਹਾਂ,
ਫਟਕੜੀ ਤਾਂ ਹੈਗੀ ਸੀ ਉੱਪਰ ਦੀ 300 ਗ੍ਰਾਮ ਤੋਂ 350 ਗ੍ਰਾਮ ਉਹਦੇ।
ਹੋਰ ਚੱਕਦੀ ਫਿਰ ਇਹਨਾਂ ਨੇ ਤਾਂ।
ਫਿਰ ਗੱਲ ਐ, ਅਸੀਂ ਬੋਰ ਦੇਖਣ ਵਗ ਗਏ ਜੀ ਇੱਥੇ ਸੀਟਾਂ ਵਾਲੇ ਲਵੇ।
ਮੈਂ 200-250 ਗ੍ਰਾਮ ਕਿਹਾ, 250 ਗ੍ਰਾਮ। ਆਹ ਦੇਖੋ।
ਆਹ ਤਾਂ ਸਹੀ ਨਹੀਂ ਜੋੜੀ।
ਹਾਂ
ਅਸੀਂ ਕਹਿ ਤਾ ਉਹਨੂੰ ਸੀਰੀ ਨੂੰ ਮੈਂ ਵੀ ਐਂ ਕਰਕੇ, ਉਹਨੂੰ ਜ਼ਿਮੀਂਦਾਰ ਨੂੰ ਕਹਿ ਤਾ ਵੀ ਐਂ ਕਰਕੇ ਯਾਰ ਵੀ ਫਟਕੜੀ ਪਾ 200 ਗ੍ਰਾਮ।
ਹਾਂ,
ਉਹਨੇ ਗਾਂਹ ਦੂਜੇ ਨੂੰ ਕਹਿ ਤਾ, ਦੂਜੇ ਸੀਰੀ ਨੂੰ। ਮਾੜਾ ਤਾਂ ਜਾ ਕੇ ਸੱਟੀ, ਮਾੜਾ ਤਾਂ ਜਾ ਕੇ ਛੱਡ ਦੇ ਬਸ।
ਆਹ ਕਿਵੇਂ ਤੇੜ ਜੀ ਤਾਹਾਂ ਚੱਕ, ਤਾਹਾਂ ਚੱਕ। ਆਹ ਦੇਖੋ,
ਜੋੜ ਆਈ ਇਹ ਤਾਂ, ਜਾਣ ਦੇ ਹਲੇ,
ਜੋੜ ਇਹ।
ਹਾਂਜੀ,
ਆਹ ਸਿੱਧੀ ਤੇੜ ਜੀ ਕੀਤੀ ਆਪਣਾ ਮੁਖਤਰ।
ਜੋੜ ਆਈ ਇਹ ਤਾਂ। ਨਾ ਨਾ ਨਾ, ਇਹ ਤਾਂ ਉਹਦੀ ਕਿਸਰ ਹੁੰਦੀ ਹੈ ਜੀ।
ਅੱਛਾ,
200 ਹੋ ਗਿਆ ਜੀ ਪੂਰਾ।
ਥੱਲੇ ਤਾਂ ਸਾਫ਼ ਹੀ ਹੋ ਜੂਗਾ ਇਹ। ਆਹ ਤਾਂ ਟੁੱਟੇ ਟੁੱਟੇ ਦਾ ਹੁੰਦਾ ਕਈ ਵਾਰ ਵੀ ਤਾਂ ਤੋਂ ਜੇ ਬੋਰ ਟੁੱਟਿਆ ਹੋਊਗਾ ਸਾਰਾ ਕੁਝ ਜਮਾ ਚਿੱਟਾ ਹੋ ਜੂ, ਪਾਣੀ ਸਾਫ਼ ਉੱਥੇ ਹੀ ਨਾਲ ਦੀ ਨਾਲ।
ਉੱਥੇ ਸਾਫ਼ ਹੋ ਜਾਊਗਾ।
ਉਹ ਪਾਣੀ ਉਤਲਾ ਥੱਲੇ ਡਿੱਗਦਾ ਰਹਿੰਦਾ ਜੀ ਫਿਰ।
ਹੂੰ।
ਹੌਲੀ ਚੱਲ ਹਨੀ, ਮਾੜਾ ਜਿਹਾ ਉੱਪਰ ਕਰੀ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ? 240।
ਹਾਂ, ਜਰਜੀ ਸਾਲੀ ਕਿਵੇਂ ਲੱਗੀ ਪਈ ਆ ਹੈ?
ਉਰੇ ਮੋਟਰ ਖੜਦੀ ਉਰੇ ਹੈ।
243। 243।
243 ਆ।
ਹਾਂ, ਉਹ ਫਿਰ ਮੋਟਰ ਹੋ ਗਈ ਉਹਨੇ ਕਹਿੰਦਾ।
ਚੱਲ ਥੱਲੇ।
ਆਹ ਮੋਟਰ ਹੋ ਗਈ ਹੁਣ। ਆਪਾਂ ਨੇ ਕਿਹੜਾ ਤਾਂ ਪੁੱਛਿਆ ਨਹੀਂ ਹੈਗਾ ਜੀ, ਆਪਾਂ ਨੂੰ ਐਂ ਰੇਸੀ ਜਿਹਾ ਲੱਗਦਾ ਵੀ ਦੁਕਾਨ ਥੱਲੇ ਹੋ ਗਿਆ।
ਲੈਪਟਾਪ 'ਚ ਵੀ ਫਾਈਲ ਬਣ ਜਾਂਦੀ ਹੈ ਕਈ ਵੀਡੀਓ ਬਣਾਉਂਦੇ?
ਕਿਵੇਂ?
ਉਹਦੇ ਵਿੱਚ ਵੀ ਰਿਕਾਰਡਿੰਗ ਹੋ ਜਾਂਦੀ ਹੈ?
ਹਾਂਜੀ ਹਾਂ, ਹੁੰਦੇ ਉਹ 'ਚ ਹੁੰਦੇ ਆ।
ਹੌਲੀ ਚੱਲੀ, ਹੌਲੀ ਹੌਲੀ ਹੌਲੀ। ਰੋਕ ਉਰੇ। ਕਿੰਨਾ ਹੋ ਗਿਆ ਉਰੇ ਦੇਖੀ। ਪੜੋਲੀ ਵੀ ਟੇਢੀ ਹੋਈ ਹੋਈ ਹੈ ਜੀ ਇਹ।
ਹੂੰ
ਅੱਛਾ।
ਕਿਤੇ ਇੱਥੋਂ ਤਾਂ ਨਹੀਂ ਖਿੱਚ ਰਹੀ ਜੀ?
ਦੇਖਦੇ ਜੀ ਉਰੇ। ਕਿੰਨਾ ਹੋ ਗਿਆ? 262। 200 ਗਾਂ ਤਾਂ ਮੋਟਰ ਵੀ ਨਹੀਂ ਜਾਣੀ ਹੈਗੀ, 262 ਤੋਂ ਗਾਂ ਤਾਂ।
262 ਤੋਂ ਗਾਹਾਂ ਮੋਟਰ ਨਹੀਂ ਜਾਣੀ ਹੈਗੀ। ਇੰਨੀ ਟੇਢੀ ਹੈਗੀ ਸਾਲੀ।
ਆਹ ਦੇਖੋ ਜੀ, ਇਹਦਾ ਟੁੱਟ ਗਈ ਦੂਜੇ ਪਾਸੇ। ਜਦੋਂ ਮਾਲ ਧਰਦੇ ਨੇ, ਚੱਕ ਕੇ ਇੰਝ ਕਰਦੇ ਹੁੰਦੇ ਨੇ ਬਰਮੇ ਉਹਦੇ ਬੁੱਕੀ ਨਾਲ ਲੈਤੀ, ਬਰਮੇ ਨਾਲ ਲੈਤੀ?
ਹੂੰ
ਨਾ, ਬੋਕੀ ਨਾਲ।
ਬੋਕੀ ਨਾਲ।
ਬੋਕੀ ਨਾਲ ਤੇ ਫਿਰ ਤਾਂ ਉਹ ਤੋਂ ਬਾਅਦ ਚ 12 ਇੰਚੀ ਚ ਤੋਰਿਆ ਹੋਊਗਾ ਇਹਨਾਂ ਨੇ ਇੰਨਾ ਕੁ।
ਹੂੰ।
260 ਉਰੇ 12 ਇੰਚੀ ਤੋਰਿਆ ਹੋਊਗਾ।
ਹਾਂ, ਜੋੜ ਹੈਗਾ ਇਹ।
ਹਾਂ, ਜੋੜ ਹੈ।
ਹਾਂ ਹਾਂ, ਉੱਥੇ ਪਹਿਲਾਂ 12 ਇੰਚੀ ਸੀ।
ਆਹ ਟੁੱਟ ਗਈ ਆ, ਦੇਖੋ ਜੀ, ਆਹ ਪੜੋਲੀ ਇੱਧਰ ਇੰਨੀ ਬਾਹਰ ਨਿਕਲੇ, ਜਦੋਂ ਇੰਨੀ ਹੋ ਗਈ ਦੂਜੇ ਪਾਸੇ ਟੇਢੀ ਹੋ ਜਾਂਦੀ ਹੈ।
ਹੂੰ
ਥੱਲੇ ਕਰ, ਚੱਲ ਚੱਲ।
ਹੂੰ।
ਇਹ ਤਾਂ ਮੁਖਤਿਆਰ ਉਹ ਰੇਤਾ ਲੈਂਦੀ ਹੋਊ ਫਿਰ ਯਾਰ ਬਾਈ।
ਰੇਤਾ ਹੀ
ਜੇ ਫਰਕ ਪੈ ਗਿਆ,
ਹੈਂ?
ਲੈਂਦੀ ਹੈਗੀ, ਰੇਤਾ ਹੀ ਲੈਂਦੀ ਹੈਗੀ,
ਜੇ ਫਰਕ ਪੈ ਗਿਆ।
ਰੇਤਾ ਨਹੀਂ ਲੈਂਦੀ?
ਰੇਤਾ ਹੀ ਲੈਂਦੀ ਹੈਗੀ, ਕਿਉਂਕਿ ਆਹ ਫਿਰ ਸਾਫ਼ ਹੋ ਜੂਗਾ ਰੇ। ਉਹ ਟੋਟਾ ਡਿੱਗ ਗਿਆ ਸਾਰਾ, ਗੰਦਲਾ ਕਰ ਦੂ ਬੋਰ ਨੂੰ।
ਫਿਰ ਮੋਟਰ ਵਾਲੇ ਕਾਲੇ ਉਦੋਂ ਬਾਅਦ 240 ਤੇ ਇੰਨੇ ਤੇ ਹੈ।
ਹਾਂ, ਇਹ ਤੱਕ ਹੀ ਜਾਊਗੀ। ਉਹ ਤੋਂ ਬਾਅਦ ਜਗੜ ਲਾਉਣਾ ਪਊ, ਆਪਾਂ ਦੇਖਾਂਗੇ ਉਹ ਤੋਂ ਬਾਅਦ, ਦੇਖਾਂਗੇ ਉਹ ਤੋਂ
ਹਾਂਜੀ।
262, 260 ਤੋਂ ਬਾਅਦ।
ਬਾਅਦ ਹੱਲ ਕਰ ਦਾਂਗੇ ਫਿਰ।
ਜਿੱਥੋਂ ਫਿਰ ਉਹ ਟੇਢੇ ਹੋਏ ਹੋਏ ਆ, ਉੱਥੋਂ ਫਿਰ ਜਾਂਦੀ ਨਹੀਂ ਉਹ। ਹੂੰ।
260 ਤੋਂ ਟੇਢੀ ਹੋਈ ਹੋਈ ਆ ਪੜੋਲੀ ਆ।
ਹਾਂ ਹਾਂ ਹਾਂ।
ਬੋਰ ਕਿੰਨੀ ਲੱਗਦੀ ਹੈ ਇਹ?
ਇਹ ਆਪਣਾ ਰਜਿੰਦਰ ਹੈ, ਮੋਮਾ ਜਰਾਣੀ ਆ ਚੌਰ ਮਾਜਰੇ ਦਾ।
ਕਮੋ ਮਾਜਰੇ ਦੇ ਤੇ ਮੁੰਡੇ ਆਪਣੇ।
ਚੌਰ ਮੈਂ ਰਜਿੰਦਰ।
ਹਾਂ, ਜਾਣਦੇ ਹੋ?
ਜਾਣਦੇ ਜੀ ਸਾਰਿਆਂ ਨੂੰ ਵੱਡੇ ਲੱਗੇ।
ਕਰਕੇ ਫੋਨ ਨੂੰ ਦੱਸਿਓ ਫਿਰ ਛੇਤੀ ਹੈ ਨਾ।
ਕਿੰਨਾ ਟਾਈਮ ਹੋ ਗਿਆ ਬੋਰ ਲੱਗੇ ਨੂੰ?
ਅਕਤੂਬਰ 'ਚ ਹੀ ਲਾਇਆ ਹੁਣ ਜੀ, 6 ਮਹੀਨੇ।
ਹੁਣੇ ਲਾਇਆ।
ਰਜਿੰਦਰ ਉਹਦੇ ਉੱਤੇ ਹੀ ਆ, ਉਹਦੇ ਵੀ ਆਪਣੇ ਚਰਸਤੇ ਚੌਰ ਮਾਜਰੇ ਦੇ ਉੱਥੇ ਖੁੰਝੇ ਤੇ ਘਰ ਉਹਦਾ ਹੀ ਹੈ ਨਾ?
ਘਰ ਤਾਂ ਨਹੀਂ ਮੈਨੂੰ ਪਤਾ ਵੈਸੇ, ਹਾਂ ਉੱਥੇ ਬਾਹਰ ਹੀ ਹੈ।
ਉੱਥੇ ਹੀ ਹੈ ਘਰ, ਬਾਹਰਲੇ ਪਾਸੇ ਸੜਕ ਰੋਡ ਦੇ ਉੱਤੇ ਹੀ ਹੈ। ਮਸ਼ੀਨ ਵੀ ਬਾਹਰ ਹੀ ਖੜੀ ਹੁੰਦੀ ਉਹਦੀ। ਚੱਲ ਚੱਲ।
40 ਬਾਗੀ ਤੇ ਜੇ ਦੋ ਡਰਾਈਵ ਪਾਉਂ ਛੱਡ ਕੇ ਦੇਖ ਲਾਂਗੇ ਤਾਂ ਹੀ ਪਤਾ ਲੱਗ ਜੂ ਤੇ ਜੀ।
260 ਤੇ ਹਾਂ, ਉਦੋਂ ਗਾਹਾਂ ਖੜ ਜੂਗੀ ਫਿਰ ਮੋਟਰ।
ਜਾਂਦੀ ਨਹੀਂ ਦੂਗਾ ਉਹਦਾ ਸਰੇਆਮ ਟੇਢੀ ਆ। ਜੇ ਲੰਘਾਤੀ ਬਾਹਰ ਨਹੀਂ ਹੁੰਦੀ ਫਿਰ।
ਹਾਂ, ਜੇ ਧੱਕੇ ਨਾਲ ਲੰਘ ਗਈ ਕਿਰਾਂ ਫਿਰ ਫਸ ਜੂ ਉੱਥੇ ਗੜੱਪ ਦੇਣੇ।
ਫਿਰ ਬਾਹਰ ਨਹੀਂ ਹੁੰਦੀ ਹੈਗੀ। ਜੇ ਸਿੱਧੀ ਕਰਾਂਗੇ ਬੋਰ ਡੈੱਡ ਵੀ ਹੋ ਸਕਦਾ ਹੈ।
ਹਾਂਜੀ।
ਜੇ ਸਿੱਧੀ ਕਰਾਂਗੇ ਬੋਰ ਡੈਡ ਹੋ ਜੂਗੀ।
ਫਿਰ ਕੀ ਹੱਲ ਕੀ ਉਹਨਾਂ ਦਾ ਜੀ?
ਦੇਖਾਂਗੇ ਕੋਈ ਨਾ, ਪਹਿਲਾਂ ਤਾਂ
ਪਹਿਲਾਂ ਥੱਲੋਂ ਦੇਖ ਲਈਏ ਜੀ ਕੀ ਪੋਜੀਸ਼ਨ ਹੈ।
ਫਰਕੜੀ ਜ਼ਿਆਦਾ ਪਈ ਹੋਈ ਹੈ ਤੁਹਾਡੀ।
ਇਹ ਜ਼ਿਆਦਾ ਫਿਰ ਜ਼ਿਆਦਾ ਸਾਫ਼ ਨਹੀਂ ਕਰਦੀ।
ਐ ਨਹੀਂ ਹੁੰਦਾ ਜੀ, ਇਹ ਤਾਂ ਪੂਰੇ ਵਾਰ 200 ਗ੍ਰਾਮ ਹੀ ਚਾਹੀਦੀ ਲਿਮਟ ਇਹਦੀ ਡੇਢ।
ਅੱਛਾ।
ਹਾਂ, ਹੁਣ ਜਿਵੇਂ ਤੁਹਾਨੂੰ ਕਹਿ ਤਾ ਆਹ ਹੁਣ ਦੇ ਲੋ ਜੰਮੀ ਆਹ ਦੇਖਣ ਹਟ ਗਿਆ ਕੁਛ, ਕੁਛ ਵੀ ਨਹੀਂ ਦੇਖਣਾ ਹੈ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਕਿੰਨਾ ਹੋ ਗਿਆ?
ਉਹ ਜਿਵੇਂ ਦੱਸਿਆ ਜੀ, ਕਹਤਾ ਉਹਨੂੰ 200 ਗ੍ਰਾਮ, ਗਾਣੇ ਨੂੰ ਕਹਤਾ ਉਹਨੂੰ ਕਹਿੰਦਾ 300 ਗ੍ਰਾਮ, ਉਹ ਦੂਆਂ ਵਾਲਾ ਕਹਿੰਦਾ ਤਿੰਨ ਬਈ ਤਾਂ ਅੱਧੀ ਕਿਲੋ ਲਈ। ਉਹ ਕਹਿੰਦਾ ਯਾਰ ਅੱਧੀ ਕਿਲੋ ਦਾ ਕੀ ਪਾਉਣਾ?
ਕਿੰਨਾ?
ਜਾਂਦੇ
ਅੱਛਾ, ਉਦੋਂ ਵੀ ਵੱਧ ਠੋਕਤੀ।
345 ਜੀ।
ਹਾਂ, ਉਹ ਕਹਿੰਦਾ ਯਾਰ ਕਿਲੋ ਲਈ ਯਾਰ। ਉਹ ਗਾਂ ਬਾਣੀ ਕਹਿੰਦਾ ਯਾਰ ਕਿਲੋ ਕਿੰਨੀ ਕੁ, ਐਡਾ ਬੋਰ ਤਾਂ ਇੰਨਾ ਡੂੰਘਾ ਹੁੰਦਾ ਬਾਣੀ। ਉਹ ਕਹਿੰਦਾ ਉਹ ਥੱਲੇ ਛੱਪੜ ਹੁੰਦਾ ਐ, ਸਮੁੰਦਰ ਹੁੰਦਾ ਥੱਲੇ। ਕਹਿੰਦਾ 2 ਕਿਲੋ ਪਾਤੀ ਉਹਨਾਂ ਨੇ ਲੈ ਕੇ। ਉਹ ਦੇਖਿਆ ਤਾਂ
ਉਹਨਾਂ ਨੇ 2 ਕਿਲੋ ਪਾਤੀ ਜੀ।
ਕਿੰਨੀ 2 ਕਿਲੋ?
2 ਕਿਲੋ ਪਾਤੀ।
ਅਗਲਾ ਉਹ ਇੰਨਾ ਪਾਣੀ ਹੈ ਕਿ ਮੇਰਾ
ਅੱਛਾ।
ਜਿਵੇਂ ਗਾਂ ਦੀ ਗਾਂ ਬਸ ਵਧਾ ਕੇ ਦੱਸੀ ਗਏ ਇੱਕ ਦੂਜੇ ਨੂੰ।
ਉਹ ਹੈ ਨਾ, ਇਹ ਵੀ ਹੋ ਜਾਂਦਾ। ਸੌਦਾ।
ਮਾਂ ਮੋਟਰ ਚਲਾਓ ਹੁਣ ਇਹ 'ਚ ਪਾ ਕੇ, ਫਿਰ ਤਾਂ ਦੇਖਾਂਗੇ ਬਾਅਦ 'ਚ। ਫਿਰ ਮੋਟਰ ਚਲਾਈ, ਫਿਰ ਦੁਬਾਰਾ ਤੋਂ ਫਿਰ ਦੇਖੀ।
ਨਹੀਂ।
ਕਲਾ ਸਲ ਸਲ ਸਾਫ ਹੋਊਗਾ ਬਸ ਇਹਦਾ ਤਾਂ।
ਛੱਲ ਪਤਾ ਲੱਗ ਜੂ ਜੀ ਕਿੰਨਾ ਵੱਜਿਆ ਹੋਇਆ?
ਸਲ ਕਲੀਅਰ ਹੋ ਜਾਊਗਾ। ਹੁਣ ਬੁੱਕੀ ਲਾਵਾਂਗੇ ਆਪਾਂ ਉੱਥੇ ਜਾ ਕੇ, ਨਹੀਂ ਪਤਾ ਉਹ 'ਤੇ ਸਿੱਧੀ ਬਾਡਾ ਧਰ ਲੇ।
ਉਹ ਤੇ ਜਿਹੜੀ ਟੇਢੀ ਹੈ।
ਹੁਣ ਇਹ ਤਾਂ ਗਾਹਾਂ ਮੈਨੂੰ ਇੰਨਾ ਪਤਾ ਇਹਦਾ ਰੇਤਾ ਹੀ ਨਹੀਂ ਹੈਗਾ। ਜਦੋਂ ਆਪਾਂ ਬੁੱਕੀ ਲਾਵਾਂਗੇ ਰੇਤੀ ਨਹੀਂ ਹੋਣਾ, ਪਾਂਡੂ ਹੀ ਸਟਾਰਟ ਹੋ ਜਾਊਗਾ ਸਿੱਧਾ। ਅਸੀਂ ਉਰੇ ਆਏ ਸੀਗੇ ਪਹਿਲਾਂ।
ਅੱਛਾ।
ਆਏ ਜਦੋਂ ਅਸੀਂ ਅੱਧੇ ਵਿਚਾਲਾ ਜੀ ਕੰਮ ਹੋ ਗਿਆ ਉਹਦਾ ਤਾਂ ਮਸ਼ੀਨ ਲਾਤੀ ਛੋਟੀ, ਤਾਰ ਘੱਟ ਤੀ ਉੱਤੇ।
ਕਿਹੜੀ ਮੋਟਰ ਤੇ ਆਏ ਸੀ?
ਉਰੇ ਹੀ ਆਈ ਤੀ, ਇਸੇ ਪਈ ਤੇ ਆਈ ਤੀ, ਨਹੀਂ ਪਤਾ ਕਿੱਡੀ ਤੇ ਆਈ ਤੀ ਮੈਨੂੰ।
ਅੱਛਾ, ਫਿਰ ਕਿਤੇ ਆਹੀ ਤਾਂ ਨਹੀਂ ਜੀ?
ਦੇਖੇ ਤੋਂ ਪਤਾ ਲੱਗੂਗਾ।
ਹੂੰ।
ਹੈਂ?
ਇੰਨਾ ਤਾਂ ਨਹੀਂ?
ਐ ਨਹੀਂ ਪਤਾ ਕਿਹੜੇ ਦੇ ਮੋੜ ਜੇ ਤੇ ਤੀ ਉਹਨਾਂ ਦੇ, ਐਂ ਜੇ ਮੋੜ ਜਿਹਾ ਉੱਧਰ ਨੂੰ ਉੱਥੇ ਹੀ ਲਾਈ ਤੀ ਡੇਕਾਂ ਜਿਹੀਆਂ 'ਚ ਪਤਾ ਨਹੀਂ।
ਚੌਂਤਲਾਂ ਦੇ ਵੀ ਲੱਗਿਆ ਗਾ ਪਿੱਛੇ ਜੇ ਬੋਰ ਲਾਇਆ ਉਹਨੇ।
ਨਾ ਨਾ, ਉਹ ਤਾਂ ਹੋ ਗਏ 3-4 ਸਾਲ ਹੋ ਗਏ ਜੀ, 3 ਸਾਲ ਹੋ ਗਏ।
ਇਹਨਾਂ ਦਾ ਪਿਛਲੇ ਸਾਈਡ ਹੈ ਨਾ।
ਧਰਨੇ ਤੇ ਜਾਂਦਾ ਹੁੰਦਾ, ਉਹਨਾਂ ਦਾ ਵੀ ਘਰ ਉੱਥੇ ਨੇੜੇ ਹੀ ਆ, ਉੱਥੇ ਸੜਕ ਦੇ ਨੇੜੇ ਹੀ ਹੈ ਘਰ।
ਕੌਣ?
ਧਰਨੇ ਤੇ ਜਾਂਦਾ ਹੁੰਦਾ ਬਾਬਾ ਜੀ ਜ਼ਿਆਦੇ।
ਧਰਨੇ ਤੇ। ਅੱਛਾ, ਉਹ ਹੋਊਗਾ ਆਪਣਾ ਉਹਨਾਂ ਦਾ ਬੇਰੀਆਂ ਵਾਲਿਆਂ ਦਾ।
ਹੂੰ।
ਉਹ
ਐਸ ਸਾਈਡ ਕਹਿੰਦੇ ਨੇ ਉਧਰ।
ਕਿਹੜੇ ਵਾਲੇ ਰਾਹ ਤੇ ਤਾਂ ਨਹੀਂ ਕਿਤੇ ਜੀ?
ਆ ਉਰੇ ਜਿੱਥੋਂ ਮੁੜ ਕੇ ਆ, ਉਰੇ ਜੇ ਲਵੇ ਜੀ ਘਰ, ਉਰੇ ਨੇੜੇ ਤੇੜੇ ਹੀ ਆ ਇੱਧਰ ਜੇ ਨੂੰ।
ਉਹਨਾਂ ਦਾ ਖੇਤ ਇੱਧਰ ਵੀ ਲਵੇ ਜਾ ਲੱਗਦਾ।
ਕੌਣ?
ਮੈਂ ਦੇਖ ਕੇ ਦੱਸਦਾ ਤੁਹਾਨੂੰ।
ਉਹ ਤਾਂ ਨਹੀਂ ਕਿਤੇ ਮੇਥੋਂ ਜਗ੍ਹਾ ਤਾਂ ਨਹੀਂ।
ਆਏ ਤਾਂ ਕਿੰਨਾ ਹੋ ਗਿਆ ਦੇਖੀ? ਉੱਪਰ ਕਰ ਮਾੜਾ ਜਿਹਾ, ਉੱਪਰ ਕਰ, ਉੱਪਰ ਕਰ ਥੋੜਾ ਜਿਹਾ।
420 ਆ ਉਰੇ। 420 ਬਾਈ।
ਥੱਲੇ ਕਰ, ਹੌਲੀ ਹੌਲੀ ਚੱਲ ਫਿਰ, ਜਮਾ ਹੌਲੀ ਚੱਲ। ਉੱਪਰ ਕਰ ਯਾਰ। ਹੋਰ ਕਰ ਉੱਪਰ। ਕਿੰਨਾ ਹੋ ਗਿਆ?
417।
ਹੌਲੀ ਹੌਲੀ ਚੱਲੀ, ਜਮਾ ਹੌਲੀ ਚੱਲ ਥੱਲੇ, ਜਮਾ ਹੌਲੀ।
ਸੈੱਲ ਚ ਹੈ ਮੁਖਤਿਆਰ ਹਨਾ?
ਸੱਲ ਚਾਹੀਦਾ ਮੈਨੂੰ 420 ਫੁੱਟ ਹੀ ਲੱਗਿਆ ਪਿਆ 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 ਉਹਦੇ ਚ ਤਾਂ ਹੀ ਉੱਥੇ ਮੋੜਿਆ ਸੀ ਬਾਰ ਬਾਰ। ਇਹਦਾ ਸੱਲ ਹੈ। ਆ ਗਿਆ। ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ। ਸੱਲ ਕਿੰਨਾ ਦੀ ਇਹ?
170 ਕਹਿੰਦੇ।
ਹਾਂ, ਵਿੱਚ ਪਾਣੀ 'ਚ ਹੀ ਹੈ ਇਹ।
ਹਾਂਜੀ ਹਾਂਜੀ।
ਸੀਡ ਉਹੀ ਹੈ ਜੀ, ਭਾਂਡੂ ਭਾਂਡੂ।
ਫਟਕੜੀ ਵਾਲਾ।
ਹਾਂਜੀ, ਇਹ ਛੱਲ 'ਚ ਆ ਗਿਆ ਜੀ ਹੁਣ ਕੈਮਰਾ ਜੀ।
ਫਟਕੜੀ ਬਾਲੀ। ਹੂੰ।
ਇਹ ਆਪਾਂ ਨੂੰ ਥੱਲੇ ਛੱਪੜੀ ਦਿਖਾਊ ਉਹਦੇ ਵਾਂਗੂ।
ਹਾਂ ਜੀ ਹਾਂ, ਪੂਰੀ। ਇਹ ਫਟਕੜੀ ਵੱਧ ਕਰਕੇ ਹੀ ਨਹੀਂ ਦਾ ਪੂਰਾ ਸਾਫ ਦਿੰਦਾ ਆਪਾਂ ਨੂੰ ਜਮਾ।
ਇੱਥੋਂ ਕਲੀਅਰ ਜਿਹਾ ਹੁੰਦਾ ਜਾਂਦਾ ਥੋੜਾ ਜਿਹਾ।
ਸੀੜੇ ਨੇ ਜੋ ਕਰਦਾ ਮੈਨੂੰ ਲੱਗਦਾ ਹੋ ਜਾਣਾ ਬਾਬਾ।
ਇਹ ਫਿਰ ਮੁਖਤਿਆਰ ਜਿਹੜਾ ਰੇਤਾ ਹੁੰਦਾ ਇਹ
ਰੋਕ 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 ਰੋਕ। ਕਿੰਨਾ ਹੋ ਗਿਆ? 400। ਫਿਰ ਤਾਂ 30 ਫੁੱਟੀ ਸੱਲ।
470 ਹੈ।
40 ਤੁਸੀਂ ਕਹਿੰਦੇ ਸਮਾਨ ਪਿਆ, ਫਿਰ ਤਾਂ 30 ਫੁੱਟੀ ਹੋਇਆ ਸੱਲ।
ਬਸ ਇੱਥੇ ਖਤਮ ਹੋ ਗਿਆ ਛੱਲ ਆ ਕੇ ਜੀ।
ਹਾਂ, ਇਹ ਤਾਂ ਬੰਦ ਹੈ ਸੱਲ ਤਾਂ ਇਹਦਾ ਜਮਾ ਬਿਲਕੁਲ।
ਆ ਥੱਲੇ
ਰੇਤਾ ਨਜਾਇਜ਼ ਹੈ।
ਪੰਜ।
ਕਿੰਨਾ ਸੀਗਾ ਬਈ ਇਹ?
470 ਹੋ ਗਿਆ ਪੂਰਾ।
400 120 ਤੇ ਰੋਕ ਲੈ ਇਹਨੂੰ ਕਹੇ।
420 ਤੇ ਰੋਕਣੀ ਓਏ, 120 ਤੇ।
ਕਰੀਏ ਗੱਲ, ਬੁਲਾਈਏ ਫੋਨ ਹੁਣ ਨਾ।
ਕਰ ਲਓ ਜੀ, ਹਾਂ ਗੱਲ ਕਹੇ ਵੀ 470 ਫੁੱਟ ਆਈ ਗਿਆ ਸਾਰਾ, ਆਪਾਂ ਕਿਵੇਂ ਕਰੀਏ ਕਹੇ।
ਕਿੰਨੇ ਰੋਕਣਾ?
ਹਾਂਜੀ।
ਹੂੰ।
ਪੁੱਛ ਲਓ, ਗੱਲ ਕਰ ਲਓ ਜੀ ਉਹਨੂੰ।
ਕਿੰਨੇ ਰੋਕਣਾ ਤੁਸੀਂ?
ਕਿੰਨੇ ਤੇ ਰੋਕਣਾ ਜੀ?
470 ਤੇ।
470 ਦਾ ਸਾਰੀ ਹੈ ਜੀ।
470 ਤੇ ਕੀ, 420 ਤੇ।
420 ਤੇ ਰੋਕੀ।
20 ਤੋਂ ਕਲੀਅਰ ਕਰਨਾ ਵੀ ਇਹ 'ਚ ਮੈਨੂੰ ਐਂ ਲੱਗਦਾ ਵੀ 420 ਫੁੱਟ ਸਮਾਨ ਪਿਆ ਇਹਦੇ ਵਿੱਚ।
425 ਕਰਨ ਵਾਲਾ।
ਚਲੋ 420 25 ਲਾ ਲਓ।
20 25, ਹਾਂ।
ਇੱਥੇ ਕਲੀਅਰ ਹੁੰਦਾ ਜੀ ਮਾਲ ਪਏ ਹੋਏ ਦਾ।
ਹਾਂ ਹਾਂ, ਇਹ ਕਲੀਅਰ ਹੁੰਦਾ, ਥੱਲੇ ਉਹ ਬਦਲ ਜਾਂਦੀ ਜੇ। ਆ ਤਾਂ ਆ ਗਈ, ਆ ਗਿਆ, ਰਿੰਗ ਬਦਲ ਗਿਆ ਹੁਣ, ਇਹ ਉਰੋਂ ਚੱਲ ਪਿਆ ਹੌਲੀ ਹੌਲੀ, ਆਰ ਸੱਲ ਚੱਲ ਪਿਆ ਜਮਾ ਕੜਿਆ।
ਆ ਬਦਲ ਗਈ, ਹਾਂ ਹਾਂ, ਬਦਲ ਗਈ, ਬਦਲ ਗਈ। ਹੂੰ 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 ਇੱਥੇ ਆ ਇੱਥੇ ਤੱਕ। ਹਾਂ, ਠੀਕ ਹੈ, ਠੀਕ ਹੈ, ਠੀਕ
ਕਿੰਨਾ ਹੋ ਗਿਆ ਉਰੇ ਦੇਖਾਂ।
ਪੂਰਾ 420 ਫੁੱਟ ਹੈ।
420 ਤੱਕ ਮਾਲ ਪਿਆ ਹੋਇਆ। ਠੀਕ ਆ, ਮਾੜੀ ਮੋਟੀ ਭੜੋਲੀ ਵੱਢੀ ਗਈ ਹੋਊਗੀ।
ਮੈਂ ਤਾਂਹੀਓ ਪਹਿਲਾਂ ਬਾਰ-ਬਾਰ
ਹਾਂ, ਆਹ ਭੜੋਲੀ ਵੱਡੀ, ਉਹ ਵਿੱਚ ਲੈ ਜਾਣਾ ਫਿਰ ਆਪਾਂ ਤਾਂ ਤੋਂ ਵੱਡੀ ਹੈ,
ਹਾਂ, 420 ਹੈ ਸਹੀ।
20 ਤੇ ਮੰਨ ਲਓ ਬਾਈ ਆਪਾਂ
4-5 ਫੁੱਟ ਤਾਂ ਵੱਡੀ ਹੈ,
ਹੋ ਗਿਆ 420 ਤੋਂ ਹੁਣ ਫੇਰ ਛੱਡ ਕੇ ਦੇਖ ਲਓ ਮੁਖਤਿਆਰ ਮਾੜਾ ਜਿਹਾ ਵੀ ਕਿੰਨਾ ਹੈਗਾ ਕਿ ਨਹੀਂ ਹੈ।
50 ਫੁੱਟ ਹੋ ਗਈ। ਬਸ ਜੀ। ਦੇਖ ਲਈ। ਦੇਖ ਲਈ, ਉਹ ਤਾਂ ਲੱਗੇ ਨੇ ਸਾਰੇ 470 ਤੱਕ ਮਿਲ ਲਿਆ ਪਹਿਲਾਂ।
ਅੱਛਾ,
ਹੁਣ ਉਹਦਾ ਇਹ ਗੈਸੇ ਦੇ ਦਿੱਤਾ ਜੀ ਵੀ ਮੈਂ 420 ਤੇ ਆਪਣੀ 420 ਤੇ ਹੈਗੀ ਆਪਣਾ ਉਹ ਪੱਕਾ ਪਾਈਪ ਹੈ।
420 ਤੱਕ ਪੱਕਾ ਹੈ ਮਾਸਟਰ ਜੀ।
ਹਾਂ।
50 ਫੁੱਟ ਛੱਤ ਵੱਜਿਆ।
50 ਫੁੱਟ ਹੈ।
ਹਾਂ।
ਇਹ ਵੱਜੇ ਹੀ 50 ਫੁੱਟ ਹੋਇਆ ਜਾਂ ਬੰਦ ਹੋ ਗਿਆ ਜੀ? ਕੀ ਹੋਏਗਾ ਇਹ, ਕੀ ਕਹਿ ਸਕਦੇ ਹਾਂ ਆਪਾਂ ਇਹਨੂੰ?
ਇਹ ਮੈਂ ਕਹਿ ਸਕਦਾ ਵੀ ਇਹਦੇ ਵਿੱਚ ਸੀਡਾਂ ਦਾ ਪਾਣੀ ਹੈ ਜੀ, ਉਹ ਸੱਲ ਬੰਦ ਹੋ ਗਿਆ ਇਹ 'ਚ। ਜਿਹੜਾ ਪਾਣੀ ਸਹੀ ਮਿਲਣਾ ਸੀਗਾ ਉਹ ਹਿਸਾਬ ਨਾਲ ਇਹਨੂੰ ਪਾਣੀ ਮਿਲੇ।
ਉਹ ਮਿਲ ਗਿਆ, ਗਾਹਾਂ ਪੱਤਣ ਨਹੀਂ ਹੈਗੀ ਤੀ ਵੀ, ਮਤਲਬ ਪੱਤਣ ਨਹੀਂ ਹੈਗੀ ਤੂੰ ਹੀ, ਮਤਲਬ ਤੁਹਾਨੂੰ ਪਾਈਪ ਕੱਢ ਕੇ ਦਿਖਾ ਤੇ ਇਹੀ ਕਹਿ ਸਕਦੇ ਹਾਂ ਜੀ ਫਿਰ।
ਹਾਂ, ਉਹ ਪੱਤਰ ਨਹੀਂ ਹੈਗੀ। ਹਾਂ ਜੀ।
ਜੇ ਇਹਨਾਂ ਨੂੰ ਪਾਈਪ ਵੀ ਤਾਰ ਵੀ ਬਣਾਈ ਹੋਊਗੀ।
ਉਹ ਕਈ ਵਾਰ ਹੁੰਦਾ ਸੱਲ ਪੂਰਾ ਹੁੰਦਾ ਜੀ, ਸੱਲ ਜਦੋਂ ਮਾਰਾਂਗੇ ਹੁਣ ਥੱਲੇ ਵਿਹਲਾ ਹੋ ਜਾਊਗਾ, ਉਹ ਭਰ ਗਿਆ ਸੱਲ।
ਹਾਂ
ਸੱਲ ਲੰਬਾ ਹੁੰਦਾ, ਇਹਦੇ ਵਿੱਚ ਮਿੱਟੀ ਇੱਕੋ ਸਾਈਡ 'ਤੇ ਤਾਂ ਹੁੰਦੀ ਨਹੀਂ ਵੀ ਲੈਟਰ ਪਾਇਆ ਹੋਇਆ ਪੂਰਾ।
ਹਾਂ
ਜਿਹੜੀ ਕੱਚੀ ਮਿੱਟੀ ਹੁੰਦੀ ਪਾਣੀ ਚੱਲਦਾ ਨਾਲ ਭੁਰਦੀ ਰਹਿੰਦੀ ਆ, ਉਹ ਡਲੇ ਕਿਤੇ ਜਿਵੇਂ ਖਾਲ 'ਚ ਇੱਕ ਵਾਰ ਰੇੜ ਜਿਹੀ ਨਹੀਂ ਬਣ ਜਾਂਦੀ, ਜਿਵੇਂ ਉੱਚੇ ਬਣ ਜਾਂਦੀ ਮੈਨੂੰ ਉਹ ਮੈਂ ਡਿੱਗਣ ਲੱਗ ਜਾਂਦਾ ਥੱਲੇ।
ਹਾਂ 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 ਹਾਂ, ਸਮਝ ਗਏ ਸਮਝ ਗਏ ਸਮਝ ਗਏ।
ਜਦੋਂ ਮੋਟਰ ਚਲਾਉਣੀ ਆ ਬੰਦ ਕਰਤੀ ਮੋਟਰ, ਹੁਣ ਜਿਵੇਂ 200-250 ਫੁੱਟ ਪਾਣੀ ਇਹਦੇ ਕਿਹੜਾ ਤੂੰ ਫਲੈਕਸ ਵਾਲਾ ਲਾਇਆ ਹੋਣਾ, ਲੱਗਿਆ ਨਹੀਂ ਹੋਇਆ ਸਾਰਾ ਪਾਣੀ 200
ਉਹ ਥੱਲੋਂ ਬੰਦ ਹੋ ਜਾਣਾ। ਹੂੰ।
ਫਲੈਕਸ ਵਾਲ ਦਾ ਕਿਹਾ ਸੀ ਉਹਨੇ,
ਹਾਂ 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 ਹਾਂ।
200-250 ਫੁੱਟ ਪਾਣੀ ਥੱਲੇ ਡਿੱਗ ਗਿਆ ਨਾਲ ਦੀ ਨਾਲ। ਉਹ ਸਾਰਾ ਪਾਣੀ ਉਹ ਸੱਲ ਵੀ ਦੀ 4 ਇੰਚ ਵੀ ਦੀ ਲੰਘਣਾ। ਉਹ ਜਿਹੜੇ ਹਿਸਾਬ ਨਾਲ ਜਿੰਨੀ ਸਪੀਡ ਆਉਂਦੀ ਹੈ ਜਾਣ ਦੀ, ਉਹ ਦੁੱਗਣੀ ਸਪੀਡ ਹੋ ਜਾਂਦੀ ਹੈ। ਹੁਣ ਦੇਖਾ
ਤੇ ਜੇ ਹੁਣ
ਇਹ ਉਹਨੇ ਕਿਹਾ ਸੀ ਯਾਰ ਫਲੈਕਸ ਵਾਲਾ ਪਾਉਣ ਵਾਸਤੇ।
ਫਿਰ ਉਹਦੇ ਨਾਲ ਵੀ ਫਰਕ ਪੈਂਦਾ ਜੀ।
ਹਾਂਜੀ,
ਜੇ ਇਹਦਾ ਛੱਲ ਆਪਾਂ ਬੰਦ ਖੋਲ ਕੇ, ਓਨਾ ਹੀ ਛੱਲ ਖੋਲ ਕੇ ਫਲੈਕਸੀਬਲ ਲਾ ਕੇ ਚਲਾਵਾਂਗੇ, ਫਿਰ ਤਾਂ ਨਹੀਂ ਬੰਦ ਹੁੰਦਾ?
ਹਾਂ ਜੀ,
ਕਿ ਹੋ ਸਕਦਾ ਹੈ?
ਹੋਊਗਾ ਜੀ, ਹੋਊਗਾ।
ਹੋਊਗਾ ਹੋਊਗਾ ਭਾਈ, ਪਾਣੀ ਤਾਂ ਜਾਣਾ ਹੀ ਹੈ ਨਾ ਥੱਲੇ ਫਿਰ। ਉਹ ਕਿਹੜਾ ਉੱਥੇ ਖੜ ਕੇ ਛੱਲ ਚ ਐਂ ਖੜਾ ਰਹੂਗਾ।
ਪਾਣੀ ਨਹੀਂ ਪੂਰਾ ਹੋ ਰਿਹਾ, ਪਾਣੀ ਤਾਂ ਹੈ ਹੀ ਨਹੀਂ ਬੋਰ ਚ।
50 ਫੁੱਟ ਚੋਂ ਪਾਣੀ ਮਿਲ ਰਿਹਾ ਆਪਾਂ ਨੂੰ।
ਹੁਣ ਫਿਰ ਮੋਟਰ ਪਾਉਣ ਦਾ ਫਾਇਦਾ ਪਾਉਣ ਜਾਂ ਨਹੀਂ ਹਜੇ?
ਉੱਥੇ ਤਾਂ ਹੱਲ ਕਰਕੇ ਪਾਉਣਾ ਪਏਗਾ।
ਲਓ ਜੀ, ਕੈਮਰਾ ਕੂਮਰਾ ਆਪਣੇ ਮਾਰ ਲਿਆ ਤੇ ਹੁਣ ਆਪਾਂ ਆਪਣੀ ਕੈਮਰਾ ਬਾਹਰ ਕੱਢਾਂਗੇ। ਤੇ ਇੱਧਰ ਭਾਈ ਆਪਣਾ ਤਾਰ ਇਕੱਠੀ ਕਰਨ ਲੱਗ ਰਿਹਾ ਹੈਗਾ ਤੇ ਇੱਧਰ ਮੋਦੀ ਸਾਹਿਬ ਆਪਣੇ ਕੈਮਰਾ ਕੱਢਣ ਲੱਗ ਰਹੇ ਨੇ। ਸਾਈਡ ਵਿਚਾਲੇ ਰੱਖ ਤਾਰ ਓਏ, ਨੂੰ ਪਤਾ ਨਹੀਂ ਲੱਗਦਾ ਹੈਗਾ। ਸੁਣਨੇ ਵਾਲੇ ਕੰਮ ਕਰਦੇ ਹੋ ਤੁਸੀਂ। ਕਿੰਨੇ ਫੁੱਟ ਤੇ ਆ ਗਿਆ ਕੈਮਰਾ?
200 ਤੇ।
ਦੇਖਣ ਵੀ ਨਹੀਂ ਲੱਗਿਆ। ਹੋਰ ਬਣਾ ਰੋਕੀ ਕੱਢੂ।
ਵਾਰ ਵਾਰ ਕਹਿੰਦੇ ਸਾਨੂੰ ਨਾ ਕਹਿੰਦੇ ਫਲੈਕਸ ਵਾਲੀ ਮੈਂ ਤਾਂ।
ਬਾਕੀ ਹੁਣ ਆਪਾਂ ਆਪਣੇ ਮਿਸਤਰੀ ਨਾਲ ਗੱਲ ਕਰ ਦਿਆਂਗੇ ਵੀ ਕੀ ਗੱਲਬਾਤ ਹੋਈ ਆ, ਵੀ ਕਿਵੇਂ ਇਹਦਾ ਸੋਲਿਊਸ਼ਨ ਕੀ ਹੋਊਗਾ। ਆਜੋ ਜੀ, ਆਪਾਂ ਮਿਸਤਰੀ ਨਾਲ ਗੱਲ ਕਰਦੇ ਆਂਗੇ। ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਪਿੰਡ ਪਹੁੰਚੇ ਤੇ ਅੱਜ ਉਭਾਵਾਲ ਜੀ।
ਠੀਕ ਹੈ ਜੀ।
ਤੇ ਮਾਸਟਰ ਜਰਨੈਲ ਕੇ ਆਪਣਾ ਬੋਰ ਚੈੱਕ ਕਰਨ ਵਾਸਤੇ। ਰੇਤੇ ਦੀ ਸਮੱਸਿਆ ਜ਼ਿਆਦਾ ਤੀ, ਬਾਕੀ ਵੀਡੀਓ 'ਚ ਦਿਖਾਇਆ ਉਹਨਾਂ ਰੇਤਾ ਬਹੁਤ ਜ਼ਿਆਦਾ ਮਾਰਿਆ ਜੀ, ਪੰਜ ਸੱਤ ਟਰੇਲੀਆਂ ਕੱਢ ਦਿੰਦਾ ਜੀ ਇਹ ਹਫ਼ਤੇ 'ਚ।
ਹਾਂਜੀ।
ਤੇ ਉਹਦੇ ਕਾਰਨ ਅਸੀਂ ਬੋਰ ਚੈੱਕ ਕਰਿਆ ਤੇ 9 ਇੰਚੀ ਬੋਰ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦੇ ਦੱਸਣ ਦੇ ਹਿਸਾਬ ਨਾਲ ਦੱਸੇ ਦੀ ਬੋਰ ਵੀ ਰੇਤੇ ਜ਼ਿਆਦਾ ਸਮੱਸਿਆ, ਤੇ ਉਹ ਤੋਂ ਆਪਾਂ ਨੇ ਚੈੱਕ ਕੀਤਾ, 9 ਇੰਚੀ ਬੋਰ ਹੈ ਇਹ, 262 ਤੋਂ ਇੱਕ ਤਾਂ ਭੜੋਲੀ ਟੇਢੀ ਹੋਈ ਹੋਈ ਹੈ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ 420 ਫੁੱਟ ਪੱਕਾ ਪਾਈਪ ਪਿਆ ਹੋਇਆ ਇਹਦੇ ਵਿੱਚ ਜੀ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ 470 ਤੱਕ ਮੰਨ ਲਓ ਵਿਹਲਾ, ਬਾਕੀ ਦਾ ਸੱਲ ਭਰਿਆ ਹੋਇਆ ਜੀ। ਉਹਦੇ ਕਰਕੇ ਸੀੜਿਆਂ ਦਾ ਰੇਤਾ ਜੀ, ਇਹ ਵਿਹਲਾ ਕਰਨਾ ਪਊਗਾ ਤੇ ਉਹ ਤੋਂ ਬਾਅਦ ਹੱਲ ਹੋ ਜਾਊਗਾ।
ਠੀਕ ਹੈ ਜੀ।
ਬਾਕੀ ਜਿਵੇਂ ਮਾਸਟਰ ਜੀ ਕਹਿਣਗੇ ਉਸ ਹਿਸਾਬ ਨਾਲ ਜੀ ਕੰਮ ਕਰ ਦਾਂਗੇ।
ਪਾਣੀ ਸਾਫ਼ ਹੋ ਜਾਊਗਾ ਜੀ।
ਪਾਣੀ ਸਾਫ਼ ਹੋ ਜਾਊਗਾ ਜੀ ਇਹਦਾ।
ਠੀਕ ਹੈ ਜੀ।
ਧੰਨਵਾਦ ਜੀ।
ਇੱਕ ਆਪਣਾ ਨੰਬਰ ਬੋਲ ਦਿਓ ਤੁਸੀਂ, ਇੱਕ ਆਪਣਾ ਪਿੰਡ ਤੇ ਜ਼ਿਲ੍ਹਾ।
ਤੇ ਜੇ ਸਾਡੇ ਨਾਲ ਕੋਈ ਹੋਰ ਬੋਰ ਚੈੱਕ ਕਰਾਉਣਾ ਜਾਂ ਕੋਈ ਬੋਰ ਦਾ ਕੰਮ ਕਰਾਉਣਾ, ਕੋਈ ਰੇਤਾ ਮਾਰਦਾ ਬੋਰ ਦਾ ਹੱਲ ਕਰਾਉਣਾ ਹੋਵੇ ਤੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਨਮੋਲ ਤੇ ਨਾਮ ਹੈ ਜੀ ਮੁਖਤਿਆਰ ਸਿੰਘ, ਮੋਬਾਈਲ ਨੰਬਰ ਹੈਗਾ 9781754490।
ਠੀਕ ਠੀਕ ਹੈ ਜੀ।
ਧੰਨਵਾਦ ਜੀ।